ਇਹ ਬਹੁਤ ਅੱਛਾ ਫਾਰਮੂਲਾ ਹੈ ਕਿ ਮੌਤ ਚੇਤੇ ਹੈ ਤਾਂ ਰੱਬ ਚੇਤੇ ਹੈ। ਮੌਤ ਚੇਤੇ ਤੋਂ ਭਾਵ ਕੀ ਹੈ? ਵੀ ਇੱਕ ਦਿਨ ਜਾਣਾ ਹੈ, 4 ਦਿਨਾਂ ਦੀ ਜ਼ਿੰਦਗੀ ਹੈ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਮਰਨਾ ਭੁੱਲ ਗਿਆ। ਕੋਈ ਨਾ ਫਕੀਰ ਸਾਧੂ ਕਹਿੰਦੇ ਕਿਸੇ ਧਰਮਸ਼ਾਲਾ ਵਿੱਚ ਬੈਠਾ ਸਾਂਝੀ ਜਗ੍ਹਾ ਤੇ ਆ ਕੇ, ਤੇ ਲੋਕ ਉਹਦੇ ਕੋਲ ਆਉਂਦੇ ਆ, ਪਰ ਉਹ ਉਪਦੇਸ਼ ਇਹੀ ਦਿੰਦਾ ਕਿ ਭਾਈ ਰੱਬ ਨੂੰ ਚੇਤੇ ਰੱਖੋ, ਪਰਮਾਤਮਾ ਨੂੰ ਚੇਤੇ ਰੱਖੋ, ਉਹਨੂੰ ਭੁਲਾਣਾ ਨਹੀਂ ਚਾਹੀਦਾ। ਤੇ ਪਹੁੰਚਦੀ ਪਹੁੰਚਦੀ ਗੱਲ ਉਸ ਰਿਆਸਤ ਦੇ ਰਾਜੇ ਕੋਲ ਪਹੁੰਚ ਗਈ ਕਿ ਐਸਾ ਕੌਣ ਫਕੀਰ ਹੈ ਜਿਹਦੀਆਂ ਗੱਲਾਂ ਲੋਕ ਬੜੇ ਇੰਟਰਸਟ ਨਾਲ ਸੁਣਦੇ ਨੇ ਲੋਕ, ਜਿਹਦੀਆਂ ਗੱਲਾਂ ਸੰਗਤ ਬੜੇ ਧਿਆਨ ਨਾਲ ਸੁਣਦੀ ਹੈ, ਐਸਾ ਕੀ ਹੈ ਉਹਦੇ ਵਿੱਚ? ਰਾਜਾ ਥੋੜਾ ਹੰਕਾਰੀ ਸੀ। ਪਦਾਰਥ ਆ ਜਾਣ, ਰਾਜ ਭਾਗ ਮਿਲ ਜੇ, ਕਈ ਵਾਰੀ ਰੱਬ ਵਿਸਰ ਜਾਂਦਾ, ਦਾਤਾਂ ਮਿਲ ਜਾਂਦੀਆਂ, ਦਾਤਾ ਭੁੱਲ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਕਈ ਵਾਰੀ ਦਾਤਾਂ ਚੇਤੇ ਰਹਿੰਦੀਆਂ ਨੇ, ਦਾਤਾ ਵਿਸਰੀ ਜਾਂਦਾ। ਆਖੋ ਸਤਨਾਮ। ਉਹਨੇ ਰਾਜੇ ਨੇ ਸੋਚਿਆ ਵੀ ਪਤਾ ਕਰੀਏ ਕੈਸਾ ਫਕੀਰ ਹੈ, ਆਪਾਂ ਵੀ ਸੁਣੀਏ ਕੋਈ। ਪਰਮਾਤਮਾ ਨਾਲ ਜੋੜਨ ਵਾਸਤੇ ਬੜੇ ਪ੍ਰਮਾਣ ਹੁੰਦੇ ਆ। ਕਈ ਗੱਲਾਂ ਵਾਪਰੀਆਂ ਵੀ ਨਹੀਂ ਹੁੰਦੀਆਂ। ਸਿਆਣੇ ਗੁਰਮੁਖਾਂ ਨੇ, ਸਾਧੂਆਂ ਨੇ, ਸੰਤਾਂ ਨੇ ਪ੍ਰਮਾਣ ਬਣਾਏ ਹੁੰਦੇ ਆ, ਤਰੀਕਾ ਵੀ ਬੰਦਾ ਰੱਬ ਨਾਲ ਜੁੜ ਜਾਏ। ਕਈ ਘਟਨਾਵਾਂ ਵਾਪਰੀਆਂ ਹੁੰਦੀਆਂ ਨੇ, ਕਈ ਹੱਡ ਬੀਤੀਆਂ ਹੁੰਦੀਆਂ ਨੇ, ਕਈ ਇਤਿਹਾਸਕ ਸਾਖੀਆਂ ਹੁੰਦੀਆਂ ਨੇ। ਉਹ ਫਕੀਰ ਬੈਠਾ ਤੇ ਰਾਜਾ ਕਹਿੰਦਾ ਵੀ ਚੱਲੀਏ ਆਪਾਂ ਪਤਾ ਕਰੀਏ। ਰਾਜੇ ਕੋਲ ਚਲਾ ਗਿਆ। ਭੀੜ ਬੜੀ ਹੈ ਤੇ ਲੋਕਾਂ ਨੇ ਰਸਤਾ ਛੱਡ ਦਿੱਤਾ ਰਾਜੇ ਨੂੰ। ਬੈਠਾ ਜਾ ਕੇ ਤੇ ਰਾਜਾ ਕਹਿੰਦਾ ਜੀ ਮੈਨੂੰ ਵੀ ਕੋਈ ਉਪਦੇਸ਼ ਦਿਓ, ਵੈਸੇ ਮੈਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਮੈਨੂੰ ਦੱਸੋ, ਮੈਨੂੰ ਕੋਈ ਗਿਆਨ ਕਰਾਓ, ਮੈਨੂੰ ਥੋੜੇ ਸਮੇਂ ਵਿੱਚ ਗਿਆਨ ਹੋ ਜਾਏ, ਐਸਾ ਕੋਈ ਦੱਸੋ ਬਚਨ। ਉਹ ਫਕੀਰ ਨੇ ਨਾ ਸੁਭਾਵ ਕੀ ਕਹਿੰਦਾ ਵੀ ਰਾਜਨ ਸਾਂਭ ਲੈ, ਸਮਾਂ ਬਹੁਤ ਥੋੜਾ ਹੈ, ਤੂੰ 7 ਦਿਨਾਂ 'ਚ ਹੀ ਮਰ ਜਾਣਾ। ਆਖੋ ਸਤਨਾਮ। ਉਹ ਰਾਜਾ ਕਹਿੰਦਾ ਵੀ ਮੈਂ ਤਾਂ ਨਾ ਹੀ ਆਉਂਦਾ ਤਾਂ ਚੰਗਾ ਸੀ, ਵੀ ਮੈਂ ਤਾਂ ਪੰਗੇ ਹੀ ਲੈ ਲਿਆ ਆ ਕੇ ਫਕੀਰ ਕੋਲੇ, ਮੈਂ ਆਪਦੇ ਮਹਿਲ 'ਚ ਬੈਠਾ ਸੀ ਚੰਗਾ, ਇਹਨੇ ਹੋਰ ਹੀ ਬਚਨ ਕਰਤਾ। ਉਹ ਫਕੀਰ ਕਹਿੰਦਾ ਵੀ ਰਾਜਨ, 7 ਦਿਨਾਂ 'ਚ ਮਰ ਜਾਣਾ ਤੂੰ, ਆਪਣਾ ਸਮਾਂ ਸਾਂਭ ਲੈ। ਰਾਜੇ ਨੂੰ ਤਰੇਲੀਆਂ ਆ ਗਈਆਂ, ਪਸੀਨਾ ਆਉਣ ਲੱਗ ਪਿਆ ਹੁਣ ਮੌਤ ਦਾ ਨਾਂ ਸੁਣ ਕੇ। ਕਹਿੰਦਾ ਪੱਕੀ ਗੱਲ ਹੈ? ਕਹਿੰਦਾ ਹਾਂ। ਕੋਈ ਉਪਾਅ? ਕੋਈ ਉਪਾਅ ਨਹੀਂ, ਤੂੰ 7 ਦਿਨਾਂ 'ਚ ਮਰ ਜਾਣਾ ਹੈ। ਗਿਆ, ਜਾ ਕੇ ਮਹਿਲ ਵਿੱਚ ਬਹਿ ਗਿਆ ਹੁਣ, ਕਿਉਂਕਿ 7 ਕੁ ਦਿਨਾਂ ਦੀ ਖੇਡ ਸੀ, ਸਮਝਾਉਣਾ ਸੀ ਫਕੀਰ ਨੇ। ਰਾਜਾ ਬੈਠਾ ਤੇ ਜਦੋਂ ਇੱਥੋਂ ਗਏ ਤੇ ਥਾਲਾ ਲੈ ਕੇ ਆਂਦਾ, ਲਓ ਜੀ ਪ੍ਰਸ਼ਾਦਾ ਛਕੋ। ਰਾਜਾ ਕਹਿੰਦਾ ਵੀ ਮੈਨੂੰ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਮੈਨੂੰ। ਦੂਜੇ ਦਿਨ ਫੇਰ ਜਦੋਂ ਪਤਾ ਲੱਗਿਆ ਵੀ ਰਾਜੇ ਨੇ ਤਾਂ ਪੁਸ਼ਾਕ ਵੀ ਨਹੀਂ ਬਦਲੀ ਆਪਣੀ, ਆ ਕੇ ਉਹਦੇ ਅਹਿਲਕਾਰ ਕਹਿੰਦੇ, ਰਾਜਨ ਪੁਸ਼ਾਕ ਤਾਂ ਬਦਲ ਲਓ। ਉਹ ਕਹਿੰਦਾ ਕਿਹੜੀ ਪੁਸ਼ਾਕ, ਬਸ ਕੁਛ ਨਹੀਂ ਚੰਗਾ ਲੱਗਦਾ, ਕੁਛ ਸੋਚਦੇ ਆ, ਫਿਰ ਕੁਛ ਕਰੋ। ਉਹਦੇ ਵਜ਼ੀਰ ਨੇ ਦੱਸਿਆ, ਕਹਿੰਦਾ ਜੀ ਵੇਖੋ, ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਤੁਸੀਂ ਨਾ ਇਦਾਂ ਕਰੋ, ਖਾਣਾ ਵੀ ਖਾਓ, ਪੁਸ਼ਾਕ ਵੀ ਪਹਿਨੋ, 7 ਦਿਨਾਂ ਵਿੱਚ ਕੋਈ ਪੁੰਨ ਦਾਨ ਕਰੋ। ਕਹਿੰਦਾ ਹਾਂ ਇਹ ਠੀਕ ਹੈ। ਹੁਣ ਮੌਤ ਚੇਤੇ ਰਹਿੰਦੀ ਹੈ। ਕਹਿੰਦਾ ਇਦਾਂ ਕਰੋ ਵੀ ਜਿਹੜਾ ਫਾਲਤੂ ਕੱਪੜਾ ਪਿਆ ਕੋਈ ਪੁਸ਼ਾਕਾਂ, ਉਹ ਵੀ ਕਿਸੇ ਲੋੜਵੰਦਾਂ ਨੂੰ ਦੇ ਦਿਓ। ਬਾਕੀ ਲੋੜਵੰਦਾਂ ਨੂੰ ਜਿਨ੍ਹਾਂ ਨੂੰ ਕੱਪੜਾ ਚਾਹੀਦਾ ਕੱਪੜਾ ਲਿਆ ਕੇ ਦਿਓ ਬਾਜ਼ਾਰੋਂ, ਜਿਹਨੂੰ ਮਾਇਆ ਚਾਹੀਦੀ ਹੈ ਮਾਇਆ ਦਾਨ ਕਰੋ, ਜਿਹਨੂੰ ਲੰਗਰ ਚਾਹੀਦਾ ਲੰਗਰ ਲਾਓ, ਪੁੰਨ ਦਾਨ ਕਰੋ, ਸਮਾਂ ਬਹੁਤ ਥੋੜ੍ਹਾ ਹੈ। ਪੁੰਨ ਦਾਨ ਕਰਦੇ ਰਹੇ, ਗਰੀਬਾਂ ਨੂੰ ਲੰਗਰ ਛਕਾਇਆ, ਲੋੜਵੰਦਾਂ ਨੂੰ ਕੱਪੜੇ ਵੀ ਦਿੱਤੇ ਤੇ ਸੇਵਾ ਕੀਤੀ ਤੇ ਨਾਲ ਨਾਲ ਭਜਨ ਸਿਮਰਨ ਵੀ ਕਰਦਾ ਰਿਹਾ ਵੀ ਹੁਣ ਵਾਹਿਗੁਰੂ ਵਾਹਿਗੁਰੂ ਕਰ ਲਈਏ। ਆਵੈ ਅੰਤ ਨਾ ਭਜਿਆ ਜਾਈ, ਉੱਦਾਂ ਕਹਿੰਦੇ ਅੰਤ ਵੇਲੇ ਭਜਿਆ ਨਹੀਂ ਜਾਂਦਾ, ਭਾਵ ਸਿਮਰਿਆ ਨਹੀਂ ਜਾਂਦਾ। ਇਹ ਪਹਿਲਾ ਸਮਾਂ ਸਾਂਭਣਾ ਚਾਹੀਦਾ। ਆਵੈ ਅੰਤ ਨਾ ਭਜਿਆ ਜਾਈ, ਸਿਮਰਨ ਵੀ ਕਰਦਾ। ਹੋਇਆ ਕਿ ਕਹਿੰਦੇ ਪਹਿਲਾ ਦਿਨ ਲੰਘਿਆ, ਦੂਜਾ ਦਿਨ ਲੰਘਿਆ, ਤੀਜਾ ਦਿਨ ਲੰਘਿਆ, 7 ਦਿਨ ਲੰਘ ਗਏ ਤੇ 8ਵਾਂ ਦਿਨ ਆ ਗਿਆ, ਪਰ ਰਾਜਾ ਮਰਿਆ ਨਾ।
ਉਹ ਰਾਜਾ ਨੂੰ ਜਦੋਂ 8ਵਾਂ ਦਿਨ 12 ਕੁ ਵੱਜ ਗਏ, ਦੂਜੇ ਦਿਨ ਹੌਸਲਾ ਵੀ ਹੋਇਆ ਵੀ ਬਚ ਗਏ, ਤੇ ਨਾਲੇ ਗੁੱਸਾ ਵੀ ਆਉਂਦਾ ਫਕੀਰ ਤੇ ਵੀ ਮੈਂ ਰਾਜਾ ਸੀ, ਇਹ ਫਕੀਰ ਨੇ ਮੈਨੂੰ ਬੁੱਧੂ ਬਣਾਇਆ ਰਾਜੇ ਨੂੰ, ਉਹਨੇ ਪਰਵਾਹ ਹੀ ਨਹੀਂ ਮੰਨੀ ਵੀ ਮਜ਼ਾਕ ਕਰਦਾ ਮੈਂ ਰਾਜੇ ਨੂੰ ਕਰ ਰਿਹਾ, ਕਿਸੇ ਆਮ ਬੰਦੇ ਨੂੰ ਕਰਦਾ ਤਾਂ ਠੀਕ ਸੀ। ਉਹ ਕਹਿੰਦੇ ਰਾਜੇ ਨੂੰ ਗੁੱਸਾ ਆਇਆ, ਕਹਿੰਦਾ ਬਚ ਤਾਂ ਗਏ, ਜਾਨ ਤਾਂ ਬਚ ਗਈ, ਚੱਲ ਪੁੱਛੀਏ ਤਾਂ ਸਹੀ ਜਾ ਕੇ ਫਕੀਰ ਨੂੰ ਵੀ ਫਕੀਰਾ ਤੂੰ ਝੂਠ ਬੋਲਣ ਦਾ ਹੀ ਠੇਕਾ ਲੈ ਰੱਖਿਆ, ਝੂਠ ਬੜਾ ਬੋਲਦਾ ਹੈ। ਗਿਆ ਜਾ ਕੇ ਭੱਜਿਆ, ਲਓ ਲਸ਼ਕਰ ਲੈ ਕੇ ਗਿਆ ਆਪਣਾ, ਕਹਿੰਦਾ ਉਹ ਫਕੀਰਾ ਕਿਉਂ ਐਵੇਂ ਲੋਕਾਂ ਨਾਲ ਠੱਗੀਆਂ ਮਾਰਦਾ? ਕਹਿੰਦਾ ਦੱਸੋ ਜੀ ਕੀ ਠੱਗੀ ਮਾਰੀ ਹੈ? ਕਹਿੰਦਾ ਤੂੰ ਮੈਨੂੰ ਕਹਿੰਦਾ ਸੀ ਵੀ ਤੂੰ 7 ਦਿਨਾਂ 'ਚ ਮਰ ਜਾਣਾ, ਮੈਂ ਤਾਂ ਬੈਠਾ ਤੇਰੇ ਸਾਹਮਣੇ। ਕਹਿੰਦਾ ਨਹੀਂ ਨਹੀਂ, ਮੈਂ ਝੂਠ ਨਹੀਂ ਬੋਲਿਆ। ਝੂਠ ਬੋਲ ਤਾਂ ਦਿੱਤਾ। ਕਹਿੰਦਾ ਮੈਂ ਨਹੀਂ ਝੂਠ ਬੋਲਿਆ। ਕਹਿੰਦਾ ਕਿਉਂ ਨਹੀਂ ਝੂਠ ਬੋਲਿਆ? ਕਹਿੰਦਾ ਇਦਾਂ ਦੱਸ ਰਾਜਨ, ਚੱਲ 7 ਦਿਨਾਂ 'ਚ ਮੈਂ ਤੈਨੂੰ ਕਿਹਾ ਵੀ ਤੂੰ ਮਰ ਜਾਣਾ, ਤੂੰ 7 ਦਿਨ ਕਰਦਾ ਕੀ ਰਿਹਾ? ਕਹਿੰਦਾ ਨਾ ਤਾਂ ਚੱਜ ਨਾ ਖਾਧਾ ਨਾ ਪਹਿਨਿਆ, ਮੈਂ ਪੁੰਨਦਾਨ ਬਹੁਤ ਕੀਤਾ, ਮੈਂ ਸਿਮਰਨ ਬਹੁਤ ਕੀਤਾ, ਮੈਂ ਸੇਵਾ ਵੀ ਕੀਤੀ ਤੇ ਬਹੁਤ ਲੋੜਵੰਦਾਂ ਦੀ ਮਦਦ ਕੀਤੀ। ਉਹ ਕਹਿੰਦਾ ਬਸ ਤੈਨੂੰ ਆਹੀ ਦੱਸਣਾ ਸੀ ਕਿ ਹਫ਼ਤੇ ਵਿੱਚ ਕਿੰਨੇ ਦਿਨ ਨੇ? ਕਹਿੰਦਾ 7। ਆਹ 7 ਦਿਨਾਂ 'ਚ ਹੀ ਸਾਰੀ ਦੁਨੀਆ ਜਾਂਦੀ ਹੈ, ਅੱਠਵਾਂ ਤੇ ਦਿਨ ਹੀ ਹੈ ਨਹੀਂ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਜੁੰਮਾਵਾਰ, ਐਤਵਾਰ। ਰਾਜਨ 7 ਦਿਨਾਂ 'ਚ ਹੀ ਦੁਨੀਆ ਆਉਂਦੀ ਹੈ ਤੇ 7 ਦਿਨਾਂ 'ਚ ਹੀ ਦੁਨੀਆ ਜਾਂਦੀ ਹੈ। ਜੇ ਝੂਠ ਕੀ ਹੈ? ਪਰ ਇੱਕ ਗੱਲ ਯਾਦ ਰੱਖੀ, ਜੇ ਤੂੰ ਪਹਿਲਾਂ ਐਦਾਂ ਨਹੀਂ ਕਰਦਾ ਸੀ, ਜੇ ਤੇਰੇ ਮੌਤ ਯਾਦ ਸੀ ਤਾਂ ਤੂੰ ਪੁੰਨ ਦਾਨ ਕਰਦਾ ਰਿਹਾ, ਜਦੋਂ ਤੇਰੇ ਮੌਤ ਚੇਤੇ ਨਹੀਂ ਸੀ ਤੂੰ ਇੰਨਾ ਨਹੀਂ ਕਰਦਾ ਸੀ। ਖਾ ਵੀ ਪੀ ਵੀ ਪਹਿਨ ਪੱਚਰ, ਪਰ ਉਹਨੂੰ ਰੱਬ ਨੂੰ ਚੇਤੇ ਰੱਖ, ਇਹ ਰਾਜ ਭਾਗ ਦਿੱਤਾ ਹੀ ਉਹਨੇ। ਅਸੀਂ ਇੱਕ ਪਿਤਾ ਦੀ ਔਲਾਦ ਹਾਂ। ਉਹ ਪਰਮਾਤਮਾ ਸਮਝ ਗਿਆ, ਕਹਿੰਦਾ ਅੱਛਾ ਜੀ ਇੱਦਾਂ ਸਮਝਾਉਣਾ ਚਾਹੁੰਦੇ ਸੀ। ਹਾਂ, ਇਹਨਾਂ 7 ਦਿਨਾਂ 'ਚ ਹੀ ਸਾਰੀ ਦੁਨੀਆ ਜੰਮਦੀ ਹੈ ਤੇ ਮਰਦੀ ਹੈ, ਪਰ ਕਰਨਾ ਕੀ ਹੈ? ਮੈਂ ਤੈਨੂੰ ਇਹ ਦੱਸਿਆ, ਜਿਹੜਾ ਤੂੰ ਕਰਦਾ ਰਿਹਾ ਨਾ, ਇਹ ਥੋੜ੍ਹਾ ਥੋੜ੍ਹਾ ਕਰਕੇ ਸਦਾ ਕਰਦਾ ਰਿਹਾ ਕਰ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇੱਕ ਪਿਤਾ ਦੀ ਔਲਾਦ ਆ, ਅਸੀਂ ਉਹਦੇ ਬੱਚੇ ਆ, ਉਹਨੇ ਦਿੱਤਾ, ਉਹ ਸਾਡਾ ਗੁਰਭਾਈ ਵੀ ਆ। ਸੁਣ ਮੀਤਾ, ਦੇਖ ਕਿੰਨੇ ਪਿਆਰ ਨਾਲ ਕਹਿੰਦੇ ਆ ਮਹਾਰਾਜ, ਕਹਿੰਦੇ ਉਹ ਮਿੱਤਰਾ ਸੁਣ, ਸੁਣ ਮੀਤਾ ਜੀਓ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਦੇ। ਇੱਦਾਂ ਉਹਦੇ ਦਰਸ਼ਨ ਹੁੰਦੇ ਆ।
ਮੇਰੀ ਜਿੰਦ ਤੈਥੋਂ ਮੁੜ ਮੁੜ ਸਦਕੇ ਜਾਏਗੀ, ਬਲਿਹਾਰ ਜਾਏਗੀ। ਸੁਣ ਮੀਤਾ ਧੂਰੀ ਕੋ ਬਲ ਜਾਈ। ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਇਹ ਮਨ ਤੇਰਾ ਭਾਈ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰ ਬਣਾਉਣ ਨੂੰ ਤਿਆਰ ਹੋਣਾ। ਹੁਣ ਆਗਿਆਕਾਰ ਬਣ ਗਿਆ ਨਾ ਮਨ, ਮੌਤ ਚੇਤੇ ਆ ਤਾਂ ਰੱਬ ਚੇਤੇ ਆ, ਉਹਦੀ ਆਗਿਆ 'ਚ ਤੁਰ। ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾ। ਮੈਂ ਤੇਰੇ ਦੋਵੇਂ ਪੈਰ ਮਲਾਂਗਾ, ਇਹਨੂੰ ਮਲ ਮਲ ਕੇ ਧੋਵਾਂਗਾ, ਮੈਂ ਆਪਣਾ ਇਹ ਮਨ ਤੇਰੇ ਹਵਾਲੇ ਕਰਾਂਗਾ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਮੇਰੀ ਬੇਨਤੀ ਸੁਣ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਅਜਿਹਾ ਉਪਦੇਸ਼ ਦੇ ਕਿ ਮੈਂ ਉਸ ਪਰਮਾਤਮਾ ਨੂੰ ਮਿਲ ਸਕਾਂ। ਰਾਜਨ ਮਾਣ ਨਾ ਕਰ, ਮਾਣ ਨਾ ਕੀਜੈ, ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਇਹ ਮਾਣ ਤੋੜਿਆ ਫਿਰ ਫਕੀਰ ਨੇ ਰਾਜੇ ਦਾ। ਮਾਣ ਨਾ ਕੀਜੈ, ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਗੁਰਮੁਖ ਪ੍ਰਭੂ ਮਿਲਾਪ ਦੀ ਜੁਗਤ ਦੱਸਦਾ, ਹੇ ਮਿੱਤਰ ਸੁਣ, ਕਿਸੇ ਕਿਸਮ ਦਾ ਮਾਣ ਨਹੀਂ ਕਰਨਾ, ਮਾਲਕ ਦੀ ਸ਼ਰਨ ਪਏ ਰਹਿਣਾ ਚਾਹੀਦਾ। ਜੋ ਕੁਝ ਪਰਮਾਤਮਾ ਕਰ ਰਿਹਾ ਹੈ ਉਹਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਇਹ ਸਰੀਰ ਸਭ ਕੁਝ ਉਹਨੂੰ ਭੇਟ ਕਰ ਦੇਣਾ ਚਾਹੀਦਾ ਹੈ, ਉਹਦਾ ਹੈ ਪਰਮਾਤਮਾ ਦਾ। ਇਸ ਤਰ੍ਹਾਂ ਪਰਮਾਤਮਾ ਨੂੰ ਲੱਭ ਲਈਦਾ ਹੈ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਮਾਲਕ ਦੀ ਮਿਹਰ ਹੋਵੇ, ਉਹਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ। ਫਿਰ ਪਿਆਰਾ ਲੱਗਣ ਲੱਗ ਪਿਆ ਨਾਮ ਪਰਮਾਤਮਾ ਦਾ, ਸੇਵਾ ਤੇ ਸਿਮਰਨ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਐ ਸੱਜਣਾ, ਮਹਾਰਾਜ ਕਹਿੰਦੇ ਦਾਸ ਨਾਨਕ ਉੱਤੇ ਗੁਰੂ ਨੇ ਕਿਰਪਾ ਕੀਤੀ। ਗੁਰੂ ਨਾਨਕ ਦੇਵ ਜੀ, ਨਾਨਕ ਨੂੰ ਹਰ ਥਾਂ ਉਹ ਪ੍ਰਭੂ ਦਿਸਣ ਲੱਗ ਪਿਆ ਜਿਹਦੀ ਕੋਈ ਖਾਸ ਕੁਲ ਨਹੀਂ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।